ਆਓ ਜੀ ਬਦਾਨਾ ਸੰਯੁਕਤ ਮੋਰਚੇ ਦੇ ਸੱਦੇ ਤੇ ਸਾਰੇ ਭਾਰਤੀਆਂ ਰਾਜਧਾਨੀਆਂ ਦੇ ਵਿੱਚ ਅੱਜ ਵੱਡੇ ਪ੍ਰਦਰਸ਼ਨ ਹੋ ਰਹੇ ਆ ਦੁਨੀਆ ਦੇ ਵਿੱਚ ਇੱਕ ਮਿਸਾਲ ਹੈ ਕਿ ਭਾਰਤ ਦੇ ਵਿੱਚ 2020-21 ਦੇ ਵਿੱਚ ਇੱਕ ਵੱਡਾ ਨੋਨਨ ਹੋਇਆ ਉਹ ਕਿਸਾਨਾਂ ਦਾ ਅੰਦੋਲਨ ਜਦੋਂ ਤੁਰ ਤੁਰਿਆ ਉਹਨੇ ਐਡਾ ਵੱਡਾ ਸਮਰਥਨ ਲੈ ਲਿਆ ਕਿ ਉਹ ਲੋਕਾਂ ਦਾ ਅੰਦੋਲਨ ਬਣ ਕੇ ਰਹਿ ਗਿਆ ਤੇ ਉਹਦੇ ਵਿੱਚ ਪ੍ਰਾਪਤ ਕੀ ਹੋਇਆ ਕਿ ਸਰਕਾਰ ਜਿਹੜੀ ਕੇਂਦਰ ਦੀ ਖੱਬੀਖਾਨ ਸਰਕਾਰ ਸੀ ਜਿਹੜੀ ਨਾਡੂਖਾਨ ਸਰਕਾਰ ਸੀ ਉਹਨੂੰ ਆਪਣਾ ਫੈਸਲਾ ਵਾਪਸ ਲੈਣਾ ਪੈ ਗਿਆ ਅਸੀਂ ਭਾਵੇਂ ਇਹ ਗੁਣਗਾਨ ਕਰਦਿਆਂ ਵੀ ਕੇਂਦਰ ਦੇ ਪਾਸ ਕੀਤੇ ਹੋਏ ਕਾਨੂੰਨ ਬਾਲਸ ਕਰਾਉਣ ਦੇ ਪਿੱਛੇ 7700 ਬੰਦਾ ਜਿਹੜਾ ਸ਼ਹੀਦ ਹੋਇਆ ਇਸ ਅੰਦੋਲਨ ਦੇ ਵਿੱਚ ਉਹਨਾਂ ਦੇ ਪਰਿਵਾਰਾਂ ਦਾ ਵੱਡਾ ਯੋਗਦਾਨ ਹੈ ਤੇ ਇਸ ਅੰਦੋਲਨ ਦੀ ਇਕਲੀ ਪ੍ਰਾਪਤੀ ਇਹ ਨਹੀਂ ਹੈ ਕਿ ਤਿੰਨ ਕਾਨੂੰਨ ਬਾਲਸ ਕਰਾਤੇ ਦਾ ਇੱਕ ਹੈ ਬਸ਼ਵਾਸ਼ ਬੱਜਾ ਤੇ ਰਾਜਨੀਤਿਕ ਪਾਕਿਆਂ ਤੋਂ ਪਾਸੇ ਹੋ ਕੇ ਜੰਤਕ ਜਥੇਬੰਦੀਆਂ ਜਦੋਂ ਸਿਰ ਜੋੜਦੀਆਂ ਨੇ ਤਾਂ ਉਹਨਾਂ ਨੂੰ ਲੋਕਾਂ ਦਾ ਸਮਰਥਨ ਨਹੀਂ ਪਰਨਾ ਮੈਂਦਾ ਤੇ ਉਹਦੇ ਨਾਲ ਜਿੱਤ ਵੀ ਹਾਸਲ ਹੁੰਦੀ ਹੈ ਇਹ ਤੁਸੀਂ ਦੇ ਦੁਨੀਆ ਦੇ ਸਿਆਸ ਦੇ ਵਿੱਚ ਦਿੱਲੀ ਮੋਰਚੇ ਦੀ ਇੱਕ ਵਿਸ਼ੇਸ਼ ਇੱਕ ਇਤਿਹਾਸ ਸਰਜੇ ਕਿ ਕਾਮਨ ਮਿਨੀਮਮ ਪ੍ਰੋਗਰਾਮ ਤੇ ਬਖਰੇ ਬਖਰੇ ਵਿਚਾਰਾਂ ਦੇ ਲੋਕ ਇਕੱਠੇ ਹੋ ਕੇ ਜਦੋਂ ਅੰਦੋਲਨ ਲੜਦੇ ਨੇ ਤਾਂ ਕਿਸੇ ਛਿੱਟੇ ਦੇ ਅੰਦਲ ਪਹੁੰਚ ਜਾਂਦਾ ਪ੍ਰਭੂ ਉਹਦਾ ਛਿੱਟਾ ਇਹ ਹੈ ਕਿ ਅੱਜ ਪੰਜਾਬ ਦੇ ਵਿੱਚ ਕੇਂਦਰ ਦੀ ਇਹ ਹਕੂਮਤ ਕੋਈ ਵੀ ਨੀਤੀ ਨਹੀਂ ਲੈ ਕੇ ਆਉਂਦੀ ਹੈ ਜਿਹਨੂੰ ਵਿਕਾਸ ਕਿਹਾ ਜਾਂਦਾ ਹੈ ਉਹ ਜਨਤਾ ਦੇ ਵਿਰੋਧੀ ਹੁੰਦੀ ਹੈ ਤੇ ਕਾਰਪੋਰੇਟਾਂ ਦੇ ਪੱਖੀ ਹੁੰਦੀ ਹੈ ਤੇ ਇਸ ਗੱਲ 'ਤੇ ਸਰਕਾਰ ਦਾ ਜੋਰ ਲੱਗਿਆ ਹੋਇਆ ਹੈ ਕਿ ਐਸ ਤਾਕਤ ਨੂੰ ਕਿਵੇਂ ਤੋੜਿਆ ਜਾਵੇ ਐਸ ਜੱਗ ਨੂੰ ਖੰਡਾਇਆ ਕਿਵੇਂ ਜਾਵੇ ਏਕਾਕਤ ਨੂੰ ਕਮਜ਼ੋਰ ਕਈਕਾ ਕਿਰੇ ਜਾਵੇ ਤੇ ਬਜਾਏ ਇਹਦੀਆਂ ਮੰਗਾਂ ਰਹਿਣੀਆਂ ਮੰਨਣ ਦੀ ਬਜਾਏ ਨਵੀਆਂ ਨਮੀਆਂ ਗੱਲਾਂ ਨਵੀਆਂ ਨਮੀਆਂ ਨੀਤੀਆਂ ਸੋਡੇ ਤੇ ਠੋਸੀਆਂ ਜਾ ਰਹੀਆਂ ਨੇ ਭਰਾਓ ਇਸੇ ਕੱਲ ਦਾ ਛਿੱਟਾ ਹੈ ਕਿ ਜੁਨੀ ਯੂਨੀਵਰਸਿਟੀ ਦਾ ਸੈਂਟ ਪੰਕਰ ਦਾ ਜਿਹੜਾ ਫੈਸਲਾ ਕਰ ਰਿਹਾ ਹੈ ਸੈਂਡିକੇਟ ਪੰਕਰ ਦਾ ਜਿਹੜਾ ਫੈਸਲਾ ਕੀਤਾ ਸੀ ਜਦੋਂ ਉਹਨਾਂ ਨੇ ਆਵਾਜ਼ ਮਾਰੀ ਕੂਕ ਮਾਰੀ ਤਾਂ ਸਾਰੇ ਪੰਜਾਬ ਦੇ ਲੋਕ ਅੱਗ ਦੇ ਬੰਬੂਲੇ ਮੰਗੂਠੇ ਤੇ ਕੇਂਦਰ ਸਰਕਾਰ ਨੂੰ ਪਛਿਆ ਹਟਣਾ ਪੈ ਗਿਆ। ਇਸੇ ਕੱਲ ਦਾ ਛਿੱਟਾ ਹੈ ਕਿ ਲਾਲ ਪੁਰੀ ਪਾਲਸੀ ਦੇ ਤੇ ਜਦੋਂ ਪੰਜਾਬ ਦੀ ਸਰਕਾਰ ਨੇ ਫੈਸਲਾ ਕੀਤਾ ਤੇ ਫਾ ਸਾਰੇ ਪੰਜਾਬ ਦੇ ਲੋਕ ਇਕੱਤੇ ਬੰਗੂਲੇ ਵਾਂਗੂ ਉੱਠੇ ਤੇ ਫੈਸਲਾ ਇਹਨਾਂ ਨੂੰ ਵਾਪਸ ਲੈਣਾ ਪੈ ਗਿਆ ਪ੍ਰਭੂ ਉਹ ਡਰਾਫਟ ਖੇਤੀ ਵਾਲੇ ਡਰਾਫਟ ਜਿਹੜੇ ਸਾਰੇ ਹਿੰਦੁਸਤਾਨ ਦੇ ਵਿੱਚ ਕੇਂਦਰ ਦੀ ਸਰਕਾਰ ਨੇ ਲਿਆnde ਸੀ ਜਦੋਂ ਲੋਕ ਇਕੱਠੇ ਹੋ ਕੇ ਸਿਰ ਜੋੜ ਕੇ ਉਹਦਾ ਵਿਰੋਧ ਕੀਤਾ ਤਾਂ ਪੰਜਾਬ ਦੀ ਸਰਕਾਰ ਨੂੰ ਵੀ ਫੈਸਲਾ ਵਾਪਸ ਲੈਣਾ ਪੈ ਗਿਆ ਹੁਣ ਜਿਹੜਾ ਬਿਜਲੀ ਬਿੱਲ 2025 ਆਇਆ ਇਹ ਭਰਾਵੋ 2003 ਦਾ ਜਿਹੜਾ ਬਿਜਲੀ ਬਿੱਲ ਤੇ ਨੈੱਟ ਦੇਣਾ ਉਹਦੇ 'ਚ ਸੌਦਾ ਕੀਤੀਆਂ ਨੇ ਹੁਣ ਇਹਨਾਂ ਨੇ ਉਹਨਾਂ ਨੇ ਫੈਸਲਾ ਕੀਤਾ ਕਿ ਇਹ ਬਿਜਲੀ ਸੋਡੇ ਤੋਂ ਖੋ ਕੇ ਕਾਰਪੋਰੇਟਾਂ ਨੂੰ ਦੇਣੀ ਹੈ ਇਹਦਾ ਕੇਂਦਰੀਕਰਨ ਕਰਨਾ ਥਿਲਕੂ ਪਰ ਕਰਨਾ ਹੈ ਕਾਰਪੋਰੇਟਿਕ ਕਰਨ ਕਰਨਾ ਹੈ ਇਹਦੇ 'ਤੇ ਇਹ ਕੰਪਨੀਆਂ ਦੇ ਹੰਬੰਡ ਜਿਹੇ ਸਾਥੀ ਕਹਿ ਕੇ ਗਏ ਨੇ ਵੱਡ ਕੰਪਨੀਆਂ ਦੇ ਹਵਾਲੇ ਕਰਨੀ ਇਹਦੇ ਵਿੱਚ ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ ਇੱਕ ਫੈਸਲਾ ਕੀਤਾ ਬਿਜਲੀ ਬਿੱਲ ਤੋਂ 2025 ਦੇ ਵਿੱਚ ਇਹਦੀ ਧਾਰਾ 616 ਕਹੀ ਹੈ ਕਿ ਕੇਂਦਰ ਦੀ ਸਰਕਾਰ ਨੂੰ ਇਹ ਅਧਿਕਾਰ ਹੈ ਕਿ ਉਹ ਬਿਜਲੀ ਕੌਂਸਲ ਗਠਿਤ ਕਰ ਸਕਦੀ ਹੈ ਉਹ ਬਿਜਲੀ ਕੌਂਸਲ ਹੈ ਜਿਹੜੀ ਉਹਦਾ ਇੰਚਾਰਜ ਕੇਂਦਰ ਦਾ ਬਿਜਲੀ ਮੰਤਰੀ ਹੋਊਗਾ ਤੇ ਉਹਦੇ ਜਿਹੜੇ ਮੈਂਬਰ ਨੇ ਉਹ ਸਾਰੀਆਂ ਸੂਬਾ ਸਰਕਾਰਾਂ ਦੇ ਬਿਜਲੀ ਮੰਤਰੀ ਉਹਦੇ ਮੈਂਬਰ ਹੋਣਗੇ ਇਹ ਕੇਂਦਰ ਦੀ ਬਿਜਲੀ ਵਿਭਾਗ ਦਾ ਸਕੱਤਰ ਉਹਦਾ ਕਮਿਸ਼ਨਰ ਹੋਊਗਾ ਤੇ ਜਿਹੜੇ ਸਾਰੇ ਫੈਸਲੇ ਨੇ ਜਿਹੜੇ ਵੀ ਬਿਜਲੀ ਬੋਰਡ ਦੇ ਨਾਲ ਸੰਬੰਧਿਤ ਫੈਸਲੇ ਨੇ ਉਹਨਾਂ ਦੇ ਵਾਸਤੇ ਸਾਰੀ ਪਲੈਨਿੰਗ ਤੇ ਕੇਂਦਰ ਸਰਕਾਰ ਨੂੰ ਸਲਾਹ ਉਹ ਬਿਜਲੀ ਕੌਂਸਲ ਦਿਆ ਕਰੂਗੀ ਇਹਦਾ ਮਤਲਬ ਕਿ ਬਿਜਲੀ ਜਿਹੜਾ ਬਿਜਲੀ ਦਾ ਪੂਰੇ ਦਾ ਪੂਰਾ ਅਧਿਕਾਰ ਕੇਂਦਰ ਦੇ ਕੋਲੇ ਹੋਊਗਾ ਅਸਲ ਵਿੱਚ ਕੱਲੀ ਬਿਜਲੀ ਨਹੀਂ ਪ੍ਰਭੂ ਸਿੱਖਿਆ ਵਿਭਾਗ ਨੂੰ ਦੇਖੀਏ ਸਿੱਖਿਆ ਤੇ ਕਰਜ਼ਾ ਡੈਮਾਂ ਤੇ ਕਰਜ਼ਾ ਖੇਤੀ ਸੈਕਟਰ ਤੇ ਕਰਜ਼ਾ ਪਬਲਿਕ ਸੈਕਟਰ ਤੇ ਕਰਜ਼ਾ ਕੱਲੇ ਇੱਥੇ ਤੱਕ ਇਹ ਸੀਮਤ ਨਹੀਂ ਰਹੇ ਇਹਨਾਂ ਨੇ ਵਿਦੇਸ਼ਾਂ ਦੇ ਸਕੂਲੇ ਗਹਿਣੇ ਧਰਮ ਦੇ ਫੈਸਲੇ ਕੀਤੇ ਹੋਏ ਨੇ ਵਿਦੇਸ਼ਾਂ ਨੂੰ ਦੇਸ਼ ਵੇਚਣ ਦੇ ਫੈਸਲੇ ਕੀਤੇ ਹੋਏ ਨੇ ਤੇ ਇਹ ਵੱਡੀਆਂ ਟੀਂਗਾ ਮਾਰਦੇ ਨੇ ਕਿ ਦੇਸ਼ ਬਹੁਤ ਵੱਡੀ ਵੱਡੀ ਸ਼ਕਤੀ ਬਣ ਗਿਆ ਜੇ ਥੋੜਾ ਜਿਹਾ ਅਕਸ਼ਾ ਲੈਣਾ ਹੋਵੇ ਕਿ ਦੇਸ਼ ਬਹੁਤ ਵੱਡੀ ਸ਼ਕਤੀ ਬਣ ਗਿਆ ਤਾਂ ਜਿਹੜਾ ਸਾਡਾ ਸਭ ਤੋਂ ਵੱਡਾ ਸੂਬਾ ਹੈ ਚੂਪੀ ਹੈ ਉਹਦੇ ਸਿਰ ਲਗਭਗ 10 ਲੱਖ ਕਰੋੜ ਰੁਪਇਆ ਕਰ ਜਾਏਗਾ ਬਿਹਾਰ ਹੈ ਬਿਹਾਰ ਦੇ ਲਗਭਗ 7.5 ਲੱਖ ਕਰੋੜ ਰੁਪਇਆ ਕਰ ਜਾਏ ਪੱਛਮੀ ਬੰਗਾਲ ਦੇ ਸਿਰ ਪੌਣੇ 8 ਲੱਖ ਕਰੋੜ ਰੁਪਇਆ ਕਰ ਜਾਏ ਤੇ ਪੰਜਾਬ ਦੇ ਸਿਰ 4 ਲੱਖ ਕਰੋੜ ਰੁਪਇਆ ਕਰਦਾ ਕੇਂਦਰ ਦੀ ਸਰਕਾਰ ਦੇ ਸਿਰ 152 ਤੋਂ ਲੈ ਕੇ ਬੇਬੇ ਸਾਫਲੀ 158 ਲੱਖ ਕਰੋੜ ਰੁਪਇਆ ਕਰਦਾ ਤੇ ਦੁਨੀਆ ਦੇ ਸਾਰੇ ਬੰਕਾਂ ਦੇ ਵਿੱਚੋਂ ਪ੍ਰਤੀ ਜੀਐਮਟਾ ਦੇ ਆਧਾਰ ਤੇ ਆ ਸਾਡਾ ਮੁਲਕ ਜਿਹੜਾ ਸਾਰਿਆਂ ਨਾਲੋਂ ਪਿੱਛੇ ਹੈ ਤੇ ਦੁਨੀਆ ਦੀ ਆਰਥਿਕ ਪੱਖੋਂ ਚੌਥੀ ਵੱਡੀ ਸ਼ਕਤੀ ਬਣ ਕੇ ਬੜੀਆਂ ਢੀਗਾਂ ਮਾਰ ਰਿਹਾ ਹੈ ਬੜੀ ਸ਼ਰਮ ਦੀ ਗੱਲ ਹੈ ਇੱਥੇ ਬੁਲਾਰੇ ਦੱਸ ਕੇ ਗਏ ਨੇ ਆ 프리ਟ੍ਰੇਡ ਦੇ ਅਧਾਰ ਤੇ ਅਮਰੀਕਾ ਨਾਲ ਜਿਹੜਾ ਸਮਝੌਤਾ ਹੋ ਰਿਹਾ ਹੈ ਸਿੱਤਨ ਦੀ ਗੱਲ ਇਹ ਹੈ ਕਿ ਬਿਲਕੁਲ ਸਰਕਾਰ ਚੁੱਪ ਹੈ ਸਰਕਾਰ ਕਹਿ ਨਹੀਂ ਰਹੀ ਕਿ ਅਮਰੀਕਾ ਕੌਣ ਹੁੰਦਾ ਹੈ ਕਿ ਪਾਬੰਦੀ ਲਾਉਣ ਵਾਲਾ ਵੀ ਤੁਸੀਂ ਰਸ਼ੀਆ ਤੋਂ ਤੇਲ ਲਾ ਲਓ ਪਰ ਉਹਦੀਆਂ ਇਹ ਸ਼ਰਤਾਂ ਪ੍ਰਵਾਨ ਕਰਕੇ ਜਿਹੜੀਆਂ ਸਾਥੀ ਦੱਸ ਕੇ ਗਏ ਨੇ ਆ ਜਿਹੜੀ ਖੇਤੀਬਾੜੀ ਵਸਤਾ ਦੇ ਟਾਇਰ ਬਲਾਉਣ ਦਾ ਬੰਦ ਕਰਨ ਦੀ ਜਿਹੜੀ ਗੱਲ ਕੀਤੀ ਹੈ ਉਹ ਇਹ ਲਾਗੂ ਕਰਨ ਜਾ ਰਹੇ ਨੇ ਕੋਈ ਵੀ ਹਾਗਰ ਫੈਸਲਾ ਨਾ ਸੁਣੋ ਪ੍ਰਾਵੋ ਜਿਹੜਾ ਕੇਂਦਰ ਦੀ ਹਕੂਮਤ ਨੇ ਮਜ਼ਦੂਰਾਂ ਤੇ ਕਿਸਾਨਾਂ ਦੇ ਪੱਖ ਦਾ ਲਿਆ ਹੋਵੇ ਕੇਂਦਰ ਦੀ ਹਕੂਮਤ ਜੇ ਹੁਣ ਸਾਡੇ ਪੱਖ ਦੇ ਫੈਸਲੇ ਨਹੀਂ ਲੈ ਰਹੀ ਤਾਂ ਉਹਦੇ ਵਾਸਤੇ ਲੋੜ ਹੈ ਸਾਨੂੰ ਸਿਰ ਜੋ ਕੇ ਸੰਘਰਸ਼ ਕਰਨ ਦੀ ਆ ਤਾਕਤ ਇਕੱਠੀ ਕਰਨ ਦੀ ਹੁਣ ਕੇਂਦਰ ਨੇ ਫੈਸਲਾ ਕਰ ਲਿਆ ਕਿ ਸਾਨੂੰ ਲੋਕਾਂ ਦੀ ਲੋੜ ਨਹੀਂ ਹੈ ਸਾਨੂੰ ਤਾਕਤ ਦੀ ਲੋੜ ਹੈ ਜੇ ਤਾਕਤ ਲੈਣੀ ਹੈ ਤਾਂ ਪੈਸੇ ਦੇ ਸਰਤੇ ਲਈ ਜਾ ਸਕਦੀ ਹੈ ਤਾਂ ਪੈਸਾ ਜੇ ਲੈਣਾ ਪੈਸਪਾ ਕਾਰਪੋਰੇਟ ਦੇ ਪੱਖ ਦੇ ਫੈਸਲੇ ਕਰਕੇ ਹੀ ਪੈਸਾ ਇਕੱਠਾ ਕੀਤਾ ਜਾ ਸਕਦਾ ਹੈ ਇਹੀ ਵਾਪਰ ਹੈ ਬਿਹਾਰ ਦੀਆਂ ਚੋਣਾਂ ਦੇ ਵਿੱਚ ਆਉਂਦੀਆਂ ਚੋਣਾਂ ਚ ਵੀ ਇਹੀ ਵਾਪਰਨਾ ਹੈ ਫਿਰ ਕਾਪਰਾਸਤੀ ਦੇ ਹਿੰਦੂ ਰਾਸ਼ਟਰ ਲਾਗੂ ਕਰਦਾ ਜਿਹੜਾ ਫੈਸਲਾ ਕਰਨ ਜਾ ਰਹੀ ਹੈ ਸਰਕਾਰ ਐਸੇ ਜੋ ਨਿਕਲਿਆ ਹੋਇਆ ਹੈ ਇਸ ਕਰਕੇ ਲੋੜ ਇਸ ਗੱਲ ਦੀ ਹੈ ਕਿ ਸਾਨੂੰ ਸਿਰ ਜੋੜਨ ਦੀ ਲੋੜ ਹੈ ਮਜ਼ਦੂਰਾਂ ਦੀਆਂ ਜਥੇਬੰਦੀਆਂ ਨਾਲ ਮਲਾਜਮਾਂ ਦੀਆਂ ਜਥੇਬੰਦੀਆਂ ਨਾਲ ਅੱਜ ਜਿਹੜਾ ਕਿਹਾ ਕਿ 28 ਤਰੀਕ ਨੂੰ ਅਸੀਂ ਮੀਟਿੰਗ ਕਰਨ ਜਾ ਰਹੇ ਹਾਂ ਬਿਜਲੀ ਮਲਾਜਮਾਂ ਦੀਆਂ ਜਥੇਬੰਦੀਆਂ ਖੋਰ ਟੇ ਟਿਮਾਸਟਰ ਦੇ ਟੀਚਰ ਨੇ ਵਿਦਿਆਰਥੀ ਨੇ ਜਿਹੜੇ ਕਰਮਚਾਰੀ ਨੇ ਬਿਜਲੀ ਦੇ ਉਹਨਾਂ ਸਾਰਿਆਂ ਨੂੰ ਖਾਸ ਕਰਕੇ ਖੇਤ ਮਜ਼ਦੂਰਾਂ ਤੇ ਸੰਤੀ ਕਾਮਿਆਂ ਨੂੰ ਨਾਲ ਲੈ ਕੇ ਬਿਜਲੀ ਬਿੱਲ 2025 ਦਾ ਵਿਰੋਧ ਕਰਨ ਵਾਸਤੇ ਐਨ ਮਿਦਾਨ ਚ ਲਿਤਰਨਾ ਪੈਣਾ ਹੈ ਸਾਨੂੰ ਪੂਰਾ ਭਰੋਸਾ ਹੈ ਕਿ ਇਹ ਬਿਜਲੀ ਬਿੱਲ 2025 ਹੈ ਜਿਹੜਾ ਉਹ ਕਿਸੇ ਵੀ ਹਾਲਤ ਦੇ ਵਿੱਚ ਪੰਜਾਬ ਦੀ ਧਰਤੀ ਤੇ ਲਾਗੂ ਨਹੀਂ ਹੋਣ ਦੇਵਾਂਗੇ ਤੁਹਾਡਾ ਬਹੁਤ ਬਹੁਤ ਧੰਨਵਾਦ